ਲਾਉਣ ਦੀ ਸੇਵਾ ਸ਼ੁਰੂ ਹੋਈ ਹੈ, ਉਸੇ ਲੜੀ ਦੇ ਤਹਿਤ ਭਾਵੇਂ ਪਹਿਲਾਂ ਵੀ ਇਹ ਜਿਹੜਾ ਸਾਡਾ ਜੀਟੀ ਰੋਡ ਅਲਫਾ ਮਾਲ ਦੇ ਸਾਹਮਣੇ ਕਾਫੀ ਜਗ੍ਹਾ ਜਿਹੜੀ ਬਚਦੀ ਹੈ, ਉੱਥੇ ਪਹਿਲਾਂ ਵੀ ਬੂਟੇ ਲਾਏ ਗਏ ਨੇ ਤੇ ਅੱਜ ਵੀ ਸਾਰਿਆਂ ਨੇ ਮਿਲ ਕੇ ਉਦਮ ਕੀਤਾ ਹੈ। ਸਾਡੇ ਮਾਣਯੋਗ ਸਤਿਕਾਰਯੋਗ ਡੀਸੀ ਸਾਹਿਬ ਤੇ ਸਾਡੇ ਸ਼ਹਿਰ ਦੇ ਜਿਹੜੇ ਮੇਅਰ ਸਾਹਿਬ, ਬਾਕੀ ਹੋਰ ਪਤਵੰਤਿਆਂ ਨੇ ਸਾਰਿਆਂ ਮਿਲ ਕੇ ਉਦਮ ਕੀਤਾ ਹੈ। ਕਿਸੇ ਇੱਕ ਬੰਦੇ ਦਾ ਉਦਮ ਨਹੀਂ ਗਾ, ਸਾਰਿਆਂ ਦਾ ਮਿਲ ਕੇ ਇਹ ਉਦਮ ਤੇ ਯਤਨ ਆ ਕਿ ਜਿੰਨਾ ਵੀ ਹੋ ਸਕੀਏ, ਭਾਵੇਂ ਸ਼ਹਿਰ ਦੇ ਵਿੱਚ ਪਹਿਲਾਂ ਵੀ ਬੂਟੇ ਲੱਗੇ ਨੇ, ਜਿੱਥੇ ਜਿੱਥੇ ਸਾਨੂੰ ਹੋਰ ਜਗ੍ਹਾ ਮਿਲ ਜਾਣਗੀਆਂ, ਜਿਤਨਾ ਜਿਤਨਾ ਸਾਨੂੰ ਆਦੇਸ਼ ਹੋਏਗਾ ਸਾਡੇ ਆਪਣਾ ਡੀਸੀ ਸਾਹਿਬ ਵੱਲੋਂ, ਮੇਅਰ ਸਾਹਿਬ ਵੱਲੋਂ ਕਿ ਜਿੱਥੇ ਬੂਟੇ ਲੱਗ ਸਕਦੇ ਨੇ। ਮੈਂ ਵੀ ਚਾਹੁੰਦਾ ਕਿ ਬੂਟਾ ਉਸ ਵਿਜ਼ਨ ਨਾਲ ਲਾਇਆ ਜਾਵੇ ਜਿਹੜਾ ਮੁੜ ਕੇ 50-100 ਸਾਲ ਤੱਕ ਬੂਟਾ ਰਵੇ। ਇਹ ਨਾ ਹੋਵੇ ਕਿ ਅਸੀਂ ਅੱਜ ਬੂਟੇ ਲਾ ਦਈਏ ਥਾਂ ਵੇਖ ਕੇ ਤੇ 10 ਸਾਲਾਂ ਨੂੰ ਮੁੜ ਕੇ ਉਹਨਾਂ ਨੂੰ ਜੀ ਰੋਡ ਖੁੱਲ੍ਹਾ ਕਰਨਾ ਹੈ, ਵੱਡਾ ਕਰਨਾ ਹੈ ਤੇ ਉਹਨਾਂ ਦੀ ਕਟਾਈ ਕੀਤੀ ਜਾਵੇ। ਸਾਡੇ ਹੱਥੀਂ ਲੱਗੇ ਤੇ ਹੱਥੀਂ ਇਹਨਾਂ ਨੂੰ ਕੱਟੇ ਵੇਖਾਂਗੇ ਤੇ ਬਹੁਤ ਵੱਡਾ ਦੁੱਖ ਹੋਏਗਾ। ਮੈਂ ਬਿਨੈ ਕਰਦਾ ਵਾਂ ਸਾਡੇ ਜਿਹੜੇ ਸ਼ਹਿਰ ਦੇ ਜ਼ਿੰਮੇਵਾਰ ਸਾਡਾ ਐਡਮਿਨਿਸਟ੍ਰੇਸ਼ਨ ਹੈ, ਚਾਹੇ ਉਹ ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ ਨੇ, ਸਾਡੇ ਮਾਣਯੋਗ ਸਤਿਕਾਰਯੋਗ ਡੀਸੀ ਸਾਹਿਬ ਨੇ, ਉਹ ਡਿਪਾਰਟਮੈਂਟ ਨੂੰ ਇਹ ਹਦਾਇਤ ਕਰਨ ਕਿ ਉਹ ਸਾਨੂੰ ਦੱਸਣ ਕਿ ਇਸ ਜਗ੍ਹਾ ਦੇ ਉੱਤੇ ਜਿਹੜਾ ਵਾ ਇਹ ਬੂਟਾ ਲਾਇਆ ਜਾਵੇ, ਕਮ ਸੇ ਕਮ ਬੂਟਾ ਜਿਹੜਾ ਵਾ ਉਹ 100 ਸਾਲ ਦੀ ਲਾਈਫ ਤੇ ਆਪਣੀ ਰੱਖੇ। ਬਸ ਇਹ ਮੇਰੀ ਬੇਨਤੀ ਆ, ਅਸੀਂ ਸਾਰੇ ਜਾਣੇ ਮਿਲ ਕੇ ਜਿਹੜੇ ਆ ਇਸ ਕੰਮ ਨੂੰ ਕਰਨਾ ਕਰੀਏ ਜੀ। ਸਭ ਨੂੰ ਸਤਿ ਸ੍ਰੀ ਅਕਾਲ।
ਆ ਜਾਓ ਨਾਲ ਆ ਜਾਓ ਭਾਈ।